ਤਲਾਕ ਜਿਹੜਾ ਨਾ ਦੋ ਕਿਸਮ ਦੇ ਲੋਕਾਂ ਦੇ ਵਿਚਾਲੇ ਹੁੰਦਾ। ਇੱਕ ਤਾਂ ਜਿਹੜੇ ਹੁੰਦੇ ਨੇ ਮੂਰਖ ਲੋਕ, ਇੱਕ ਹੁੰਦੇ ਨੇ ਜਿਹੜੇ ਸਮਝਦਾਰ ਲੋਕ। ਮੂਰਖ ਲੋਕ ਉਹ ਹੁੰਦੇ ਨੇ ਜਿਹੜੇ ਜਿਹਦੇ ਵਿੱਚ ਕੁੜੀ ਵਾਲੇ ਕਹਿ ਦਿੰਦੇ ਆ ਮੈਂ ਤਾਂ ਇਹਨਾਂ ਦੀਆਂ ਅੱਡੀਆਂ ਘਸਾ ਦੂੰ, ਤੇ ਮੁੰਡੇ ਵਾਲੇ ਕਹਿ ਦਿੰਦੇ ਆ ਮੈਂ ਜੀ ਇੰਨੇ ਪੈਸੇ ਨਹੀਂ ਦੇਣੇ ਇਹਨੂੰ। ਜਦ ਕਿ ਸਮਝਦਾਰ ਲੋਕ ਕਿਹੜੇ ਹੁੰਦੇ ਨੇ? ਕੁੜੀ ਵਾਲੇ ਕਹਿੰਦੇ ਆ ਮੁੰਡੇ ਦੀ ਹੈਸੀਅਤ ਦੇ ਮੁਤਾਬਕ ਆਪਦਾ ਖਰਚਾ ਪਾਣੀ ਜੋ ਮਾੜਾ ਮੋਟਾ ਸਿਸਟਮ 'ਚ ਬਣਾ ਕੇ ਮੰਗਦੇ ਨੇ, ਤੇ ਮੁੰਡੇ ਵਾਲੇ ਵੀ ਉਹਦੇ 'ਤੇ ਮੋਹਰ ਲਾ ਦਿੰਦੇ ਆ ਵੀ ਠੀਕ ਆ ਯਾਰ, ਛੱਡੋ, ਖਤਮ ਕਰੋ। ਤੇ ਉਹ ਤਾਂ ਜਿਹੜੇ ਸਮਝਦਾਰ ਲੋਕ ਹੁੰਦੇ ਨੇ, ਉਹ ਮੌਕੇ 'ਤੇ ਫਿਰ ਆਪਦਾ ਨਿਪਟਾਰਾ ਕਰਕੇ ਆਪਦੀ ਫਰਦਰ ਲਾਈਫ 'ਚ ਚਲੇ ਜਾਂਦੇ ਨੇ, ਦੋਨੇ ਵਿਆਹ ਕਰਾ ਲੈਂਦੇ ਆ, ਵਧੀਆ ਹੋ ਜਾਂਦਾ। ਜਿਹੜੇ ਮੂਰਖ ਲੋਕ ਹੁੰਦੇ ਨੇ, ਉਹ ਕੁੜੀ ਵਾਲੇ ਵੱਧ ਪੈਸੇ ਦੀ ਡਿਮਾਂਡ ਕਰਦੇ ਆ ਜਾਂ ਘੱਟ ਦੀ ਕਰਦੇ ਆ, ਤੇ ਜਿਹੜੇ ਮੁੰਡੇ ਵਾਲੇ ਹੁੰਦੇ ਨੇ ਜਿਹੜੇ ਵੱਧ ਪੈਸੇ ਦੀ ਡਿਮਾਂਡ ਕਰਕੇ ਕਰਦੇ ਨਹੀਂ ਜਾਂ ਘੱਟ ਪੈਸੇ ਦੇਣਾ ਨਹੀਂ ਚਾਹੁੰਦੇ, ਉਹ ਦੋਨਾਂ ਦੀ ਲਾਈਫ ਰੁਲ ਜਾਂਦੀ ਆ, ਕਚਹਿਰੀਆਂ ਤੱਕ ਸੀਮਿਤ ਰਹਿ ਜਾਂਦੀ ਆ, ਕੁੜੀ ਦੀ ਉਮਰ ਬੇਕਾਰ ਹੋ ਜਾਂਦੀ ਆ। ਜਿਹੜੀ ਕੁੜੀ ਨੂੰ ਪਹਿਲਾਂ ਪਰਿਵਾਰ ਵਾਲੇ ਕਹਿੰਦੇ ਨੇ ਲੈ ਤੂੰ ਟੈਨਸ਼ਨ ਨਾ ਲੈ, ਆਪਾਂ ਇਹਨਾਂ ਦੀਆਂ ਅੱਡੀਆਂ ਘਸਵਾ ਦਾਂਗੇ, ਤਾਂ ਤਰੀਕ ਪੈਣ 'ਤੇ ਉਹ ਕੁੜੀਆਂ ਇਕੱਲੀਆਂ ਇੱਥੇ ਕੋਰਟ 'ਚ ਦੇਖੀਆਂ ਨੇ ਮੈਂ, ਜਿਹਦੇ ਭਰਾ ਵੀ ਕਹਿ ਦਿੰਦੇ ਅੱਜ ਮੈਨੂੰ ਕੰਮ ਆ, ਤੇ ਜਿਹਦੇ ਮਾਂ ਪਿਓ ਬਾਅਦ 'ਚੋਂ ਕਹਿ ਦਿੰਦੇ ਆ ਵੀ ਹੁਣ ਮੇਰੇ ਤੋਂ ਜਾਇਆ ਨਹੀਂ ਜਾਣਾ, ਮੇਰੀ ਮੈਡੀਕਲੀ ਮੈਨੂੰ ਦਿੱਕਤ ਆ। ਸੋ ਇਹ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਤਲਾਕ ਆ ਦੋ ਤਰ੍ਹਾਂ ਦੇ, ਦੋ ਕਿਸਮ ਦੇ ਲੋਕਾਂ ਦੇ ਵਿਚਕਾਰ ਹੁੰਦਾ। ਇੱਥੇ ਸਮਝਦਾਰ ਲੋਕ ਸਹੀ ਨੇ ਜਿਹੜੇ ਆਪਣਾ ਨਾਲੋਂ ਨਾਲ ਨਿਪਟਾਰਾ ਕਰਕੇ ਫਰਦਰ ਲਾਈਫ ਜਿਉਣੀ ਸ਼ੁਰੂ ਕਰ ਦਿੰਦੇ ਨੇ। ਧੰਨਵਾਦ ਦੋਸਤੋ।